ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕਿਸੇ ਸੱਜਣ ਦੇ ਕੋਲ ਬੈਠਾ ਚਾਹ ਪੀ ਰਿਹਾ ਸੀ। ਜਦੋਂ ਚਾਹ ਦੀ ਘੁੱਟ ਭਰੀ ਤਾਂ ਸੁਖਬੀਰ ਬਾਦਲ ਦੀ ਇੱਕ ਟਿਕਟੌਕ ਵੀਡੀਓ ਸਾਹਮਣੇ ਆ ਗਈ। ਬਸ ਫਿਰ ਨਾ ਤਾਂ ਚਾਹ ਮੇਰੇ ਕੋਲੋਂ ਪੀਤੀ ਗਈ, ਨਾ ਕਿਸੇ ਕੋਲੋਂ ਹੋਰ, ਹੱਸ ਹੱਸ ਕੇ ਕਮਲੇ ਹੋ ਗਏ। ਉਹਦੇ ਵਿੱਚ ਕਹਿੰਦਾ ਪਤਾ ਕੀ ਹੈ? ਕਹਿੰਦਾ ਸਾਨੂੰ 5 ਦਿਨ ਦੇ ਦਿਓ, ਪੰਜਾਬ ਨੂੰ ਕਹਿੰਦੇ ਸੁਧਾਰ ਦਿਆਂਗੇ, ਸੋਨੇ ਦੀ ਚਿੜੀ ਬਣਾ ਦਿਆਂਗੇ। ਸੁਖਬੀਰ ਬਾਦਲ ਨੇ ਇਹ ਗੱਲ ਕਹੀ ਹੈ। ਮੈਂ ਹੱਸਿਆ ਤਾਂ ਹੈਰਾਨ ਤਾਂ ਹੋਇਆ ਵੀ ਤੇਰਾ ਪਿਤਾ ਦੇ ਸਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ 5 ਦਿਨ ਨਹੀਂ, 5 ਵਾਰੀ ਮੁੱਖ ਮੰਤਰੀ ਬਣੇ, 5 ਵਾਰੀ। ਘੱਟੋ ਘੱਟ ਜੇ ਮੰਨ ਕੇ ਚੱਲੀਏ 18-19 ਸਾਲ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ। ਇਹ ਸੱਚਾਈ ਹੈ। ਤੇ ਉਦੋਂ ਤੁਸੀਂ ਪੰਜਾਬ ਦਾ ਕੀ ਕਰਤਾ, ਕਿੰਨਾ ਕੁ ਪੰਜਾਬ ਸੁਧਾਰਤਾ, ਕਿੰਨਾ ਕੁ ਪੰਜਾਬ ਬਚਾ ਲਿਆ? ਹੈਰਾਨਗੀ ਤਾਂ ਉਦੋਂ ਹੁੰਦੀ ਹੈ ਵੀ ਜਿਹੜੇ ਇਹਦੇ ਚਮਚਾਗਿਰੀ ਕਰਨ ਵਾਲੇ ਨੇ ਚਮਚੇ, ਉਹਨਾਂ ਤੇ ਇਹਨਾਂ ਦੀਆਂ ਗੱਲਾਂ ਦਾ ਅਸਰ ਕਿਉਂ ਨਹੀਂ ਹੁੰਦਾ? ਉਹ ਕਿਉਂ ਨਹੀਂ ਸਮਝਦੇ ਵੀ ਇੱਕ ਮੰਦਬੁੱਧੀ ਬੰਦਾ ਸਾਨੂੰ ਬੇਵਕੂਫ ਬਣਾਈ ਜਾਂਦਾ, ਅਸੀਂ ਪੈਰਾਂ 'ਚ ਬੈਠੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬਾਦਲ ਸਾਹਿਬ ਜਿੰਦਾਬਾਦ, ਇਹੋ ਜਿਹੀਆਂ ਅਸੀਂ ਹਰਕਤਾਂ ਕਰਦੇ ਹਾਂ। ਸਾਨੂੰ ਸਮਝ ਕਦੋਂ ਆਉਣੀ ਹੈ? ਇੱਕ ਹੋਰ ਗੱਲ ਮੈਨੂੰ ਸੁਣਾਈ, ਮੈਂ ਕਹਿੰਦਾ ਨਾ ਜੇ ਕੋਈ ਪਾਗਲ ਤੋਂ ਪਾਗਲ ਬੰਦਾ ਵੀ ਹੋਊ ਨਾ, ਉਹ ਵੀ ਤੋਬਾ ਕਰੂ ਯਾਰ ਵੀ ਇਹੋ ਜਿਹੀਆਂ ਗੱਲਾਂ ਸੁਖਬੀਰ ਬਾਦਲ ਕਰਦਾ। ਉਹ ਬੰਦਾ ਕਹਿੰਦਾ ਜੀ, ਕਹਿੰਦਾ ਅਸੀਂ ਇਹਨਾਂ ਦੇ ਘਰੋਂ ਤੁਰੇ, ਕਹਿੰਦਾ ਮੱਕੀ ਦੀਆਂ 4 ਰੋਟੀਆਂ ਖਾ ਗਿਆ ਸਾਗ ਦੇ ਨਾਲ, ਕਹਿੰਦਾ ਉਦੋਂ ਬਾਅਦ ਕਹਿੰਦਾ ਕਿਸੇ ਦੇ ਜਾਣਾ ਸੀ ਭੋਗ ਤੇ, ਫਿਰ ਕਹਿੰਦਾ ਲੰਗਰ ਵਿੱਚ ਬਹਿ ਗਿਆ, 4-5 ਕਹਿੰਦਾ ਉੱਥੇ ਖਾ ਗਿਆ। ਉਦੋਂ ਬਾਅਦ ਕਹਿੰਦਾ ਬਹਿ ਕੇ ਗੱਡੀ ਵਿੱਚ ਕਹਿੰਦੇ ਪੀ ਕੇ ਠੰਡੇ ਦੀ ਬੋਤਲ, ਕਹਿੰਦਾ ਬਾਅਦ ਵਿੱਚ ਕਹਿੰਦਾ ਆਪਾਂ ਰੋਟੀ ਖਾ ਲਈ ਸੀ। ਤੁਸੀਂ ਹੁਣ ਅੰਦਾਜ਼ਾ ਲਾਓ, ਜਿਹੜਾ ਬੰਦਾ 8-9 ਰੋਟੀਆਂ ਖਾ ਜੇ ਬਾਅਦ ਵਿੱਚ ਕਵੇ ਕਿ ਯਾਦ ਨਹੀਂ ਕਿ ਆਪਾਂ ਰੋਟੀ ਖਾ ਲਈ ਸੀ ਕਿ ਨਹੀਂ, ਤੇ ਉਸ ਬੰਦੇ ਨੂੰ ਇਹਨਾਂ ਫੁਕਰਿਆਂ ਨੇ, ਇਹਨਾਂ ਚਮਚਿਆਂ ਨੇ ਕੌਮ ਦਾ, ਸ਼੍ਰੋਮਣੀ ਅਕਾਲੀ ਦਲ ਦਾ ਮੋਹਤਵਰ ਲੀਡਰ ਬਣਾ ਕੇ ਸਿਰ ਤੇ ਵਹਾਇਆ ਹੋਇਆ। ਹੁਣ ਤੁਸੀਂ ਜੇ ਮੰਦਬੁੱਧੀ ਨਹੀਂ ਕਹੋਗੇ ਤਾਂ ਹੋਰ ਕੀ ਕਹਿ ਸਕਦੇ ਹਾਂ ਅਸੀਂ? ਤੇ ਹੁਣ ਜਿਹੜੀ ਇਹਨੇ ਸਟੇਟਮੈਂਟ ਦਿੱਤੀ ਹੈ ਨਾ, ਉਹ ਵੀਡੀਓ ਦੇ ਵਿੱਚ ਕਹਿੰਦਾ 5 ਦਿਨਾਂ ਵਾਸਤੇ ਸਾਨੂੰ ਦੇ ਦਿਓ ਪੰਜਾਬ, ਜਾਣੀ ਕਿ ਭਗਵੰਤ ਮਾਨ ਨੂੰ ਕਰੋ ਪਾਸੇ, ਜਾਣੀ ਕਿ ਮੈਨੂੰ ਕਹਿੰਦਾ ਸੁਖਬੀਰ ਬਾਦਲ ਨੂੰ ਭਗਵੰਤ ਮਾਨ ਵਾਲੀ ਕੁਰਸੀ ਤੇ, ਜਿਹੜੀ ਮੁੱਖ ਮੰਤਰੀ ਦੀ ਕੁਰਸੀ ਹੈ, ਉਹ ਤੇ ਬਹਾਓ। 5 ਦਿਨਾਂ ਵਿੱਚ ਕਹਿੰਦਾ ਅਸੀਂ ਪੰਜਾਬ ਨੂੰ ਸੁਧਾਰ ਦਿਆਂਗੇ, ਜਾਣੀ ਕਿ ਪੰਜਾਬ ਨੂੰ ਬਚਾ ਲਾਂਗੇ। ਇੱਥੋਂ ਸਿੱਧ ਹੁੰਦਾ ਹੈ ਕਿ ਹੁਣ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਹੋ, ਪਹਿਲਾਂ ਤੁਸੀਂ ਪੰਜਾਬ ਦਾ ਬੇੜਾ ਗਰਕ ਕੀਤਾ।
ਰਹੇ ਰੱਬ ਦਾ ਨਾਂ, 70-80 ਹਜ਼ਾਰ ਕਰੋੜ ਦੀ ਪ੍ਰਾਪਰਟੀ ਹੈ ਬਾਦਲਾਂ ਦੇ ਕੋਲ। ਬੜਾ ਦੁੱਖ ਹੁੰਦਾ ਹੈ। ਹੁਣ ਜਿਹੜੀ ਰਹਿੰਦੀ ਖੁੰਦੀ ਹੈ ਕਸਰ, ਕਹਿੰਦੇ ਉਹ ਵੀ ਕੱਢਣੀ ਹੈ, ਜਾਣੀ ਕਿ ਸਾਨੂੰ 5 ਕੁ ਦਿਨ ਦੇ ਦਿਓ, ਕਹਿੰਦੇ 5 ਦਿਨਾਂ ਦੇ ਵਿੱਚ ਅਸੀਂ ਪੰਜਾਬ ਨੂੰ ਸੋਨੇ ਚਿੜੀ ਬਣਾ ਦਿਆਂਗੇ। ਮੈਂ ਤਾਂ ਨਾ ਮੈਨੂੰ ਇਦਾਂ ਲੱਗਦਾ ਵੀ ਸੁਪਨੇ ਦੇ ਵਿੱਚ ਨਾ ਹਰ ਵਕਤ ਹਾਏ ਕੁਰਸੀ, ਹਾਏ ਕੁਰਸੀ, ਹਾਏ ਕੁਰਸੀ, ਇਦਾਂ ਇਹਨਾਂ ਦਿਮਾਗ ਵਿੱਚ ਚੱਲੀ ਜਾਂਦਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਭਗਵੰਤ ਮਾਨ ਹੋਵੇ, ਕੈਪਟਨ ਹੋਵੇ, ਚੰਨੀ ਸਾਹਿਬ ਹੋਣ ਜਾਂ ਗੱਪੀ ਸੁਖਬੀਰ ਬਾਦਲ ਹੋਵੇ, ਮੁੱਖ ਮੰਤਰੀ ਦੀ ਕੁਰਸੀ ਤੇ ਪੰਜਾਬ ਦੇ ਲੋਕਾਂ ਨੇ ਬਹਾਉਣਾ, ਪੰਜਾਬ ਦੇ ਲੋਕਾਂ ਨੇ ਕੁਰਸੀ ਤੋਂ ਲਾਹ ਵੀ ਦੇਣਾ। ਪਰ 2027 ਤੱਕ ਭਗਵੰਤ ਮਾਨ ਸੀਐਮ ਦੀ ਕੁਰਸੀ ਤੇ ਬੈਠਾ ਰਹੂ। ਸੁਖਬੀਰ ਬਾਦਲ ਨੂੰ ਵੀ ਮੈਂ ਬੇਨਤੀ ਕਰ ਦਿੰਦਾ, ਇਹਦੇ ਚਮਚਿਆਂ ਨੂੰ ਵੀ ਬੇਨਤੀ ਕਰ ਦਿੰਦਾ, ਯਾਰ ਇਹੋ ਜਿਹੀਆਂ ਹਾਸੋਹੀਣੀਆਂ ਗੱਲਾਂ ਨਾ ਕਰੋ। ਤੁਹਾਨੂੰ 3 ਸਾਲ ਤਾਂ ਤੁਸੀਂ ਭੁੱਲ ਜਾਓ, ਤੁਸੀਂ ਗੱਲ ਹੀ ਨਾ ਕਰੋ। 3 ਸਾਲ ਤੋਂ ਬਾਅਦ ਵਿੱਚ, ਜਾਣੀ ਕਿ 27 ਤੋਂ ਬਾਅਦ 27 ਵਿੱਚ ਲੋਕਾਂ ਨੇ ਵੇਖਣਾ ਕਿ ਕਿਹਨੂੰ ਇਹ ਸੱਤਾ ਦੇਣੀ ਹੈ, ਕਿਹੜਾ ਬੰਦਾ ਪੰਜਾਬ ਲਈ ਕੁਝ ਕਰ ਸਕਦਾ ਹੈ, ਇਹ ਬਾਦਲਾਂ ਦੇ ਹੱਥ ਵਿੱਚ ਨਹੀਂ। ਦੂਜੀ ਗੱਲ, ਜਿਹੜੇ ਇਹਦੇ ਚਮਚੇ ਨੇ ਉਹ ਗਾਲੀ ਗਲੋਚ ਬਹੁਤ ਕਰਦੇ ਆ। ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਬੰਦੇ ਗਲਤ ਹੈ, ਪਰ ਕੁਝ ਚਮਚੇ ਤਾਂ ਇਹੋ ਜਿਹੇ ਹੈ, ਜੇ ਸੁਖਬੀਰ ਨੂੰ ਤੁਸੀਂ ਮਾੜਾ ਜਿਹਾ ਕੁਝ ਕਹਿ ਦਿਓ, ਮਰਨ ਮਰਾਉਣ ਤੱਕ ਜਾਂਦੇ ਆ, ਗਾਲੀ ਗਲੋਚ ਇੰਨੀ ਕਰਦੇ ਆ। ਪਰ ਥੋੜਾ ਜਿਹਾ ਅਕਲ ਤੋਂ ਕੰਮ ਲੈ ਲਓ ਕਿ ਹੁਣ ਜਿੰਨਾ ਮਰਜ਼ੀ ਜ਼ੋਰ ਬਾਦਲ ਲਾ ਲੈਣ, ਜਿੰਨਾ ਮਰਜ਼ੀ ਜ਼ੋਰ ਚਮਚੇ ਲਾ ਲਓ, ਬਸ ਇੱਕੋ ਹੀ ਗੱਲ ਹੈ ਕਿ ਡਾਇਨਾਸੌਰ ਵਾਪਸ ਆ ਸਕਦੇ ਆ ਤੇ ਬਾਦਲ ਪਰਿਵਾਰ ਜਾਂ ਅਕਾਲੀ ਦਲ ਸੱਤਾ ਵਿੱਚ ਮੁੜ ਕੇ ਨਹੀਂ ਆ ਸਕਦਾ। ਜਿਹੜੀ ਮੈਂ ਅੱਜ ਗੱਲ ਕੀਤੀ ਹੈ ਨਾ, ਮੈਂ ਕਰਨੀ ਨਹੀਂ ਚਾਹੁੰਦਾ ਸੀ, ਕਿਉਂਕਿ ਟਿਕਟੌਕ ਜਿਹੜੀ ਹੈ ਉਹ ਇੰਡੀਆ ਵਿੱਚ ਤੇ ਬੈਨ ਕੀਤੀ ਹੈ, ਬੰਦ ਕੀਤੀ ਹੋਈ ਹੈ। ਜਿਹੜੇ ਬਾਹਰਲੇ ਲੋਕ ਨੇ, ਜਿਵੇਂ ਕੈਨੇਡਾ, ਅਮਰੀਕਾ, ਉਹ ਬਣਾਉਂਦੇ ਨੇ ਤੇ ਉਹ ਕੱਟ ਕੱਟ ਕੇ ਜਦੋਂ ਉਹਨੇ ਵੀਡੀਓ ਚਲਾਉਣੀ ਹੁੰਦੀ ਹੈ ਤੇ ਮੰਦਬੁੱਧੀ ਸੁਖਬੀਰ ਬਾਦਲ ਦੀ ਟਿਕਟੌਕ ਬਣਾ ਕੇ ਪਾ ਦਿੰਦੇ ਨੇ, ਉਹ ਵੀਡੀਓ ਵਾਇਰਲ ਹੋ ਜਾਂਦੀ ਹੈ। ਪਰ ਜਿਹੜੇ ਸਾਡੇ ਚਮਚੇ ਪੈਰਾਂ ਵਿੱਚ ਬੈਠੇ ਹੁੰਦੇ ਬਾਦਲਾਂ ਦੇ, ਤੇ ਉਹਨਾਂ ਨੂੰ ਸੁਰਤ ਹੁੰਦੀ ਹੀ ਨਹੀਂ ਵੀ ਉਹ ਕਹਿੰਦਾ ਕੀ ਹੈ। ਬਸ ਐਦਾਂ ਲੱਗਦਾ ਜਦੋਂ ਉਹ ਸਾਹ ਲੈਂਦਾ ਨਾ ਸੁਖਬੀਰ ਬਾਦਲ ਬੋਲਦਾ ਬੋਲਦਾ, ਉਹ ਤੋਂ ਥੱਲੇ ਤਿੰਨ ਚਾਰ ਨੂੰ ਕਿਹਾ ਹੁੰਦਾ ਵੀ ਤੁਸੀਂ ਜੈਕਾਰਾ ਛੱਡ ਦਿਓ, ਉਹ ਫਿਰ ਜਿਉਂ ਮੰਨਦੇ ਨੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬਾਦਲ ਜਿੰਦਾਬਾਦ। ਇੱਕ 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 ਕਹੀ ਜਾਵੇ ਸੁਖਬੀਰ ਮੁਰਦਾਬਾਦ, ਉਹਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਿੱਥੇ ਬੈਠਾ। ਉਹ ਭੁੱਲ ਹੀ ਗਿਆ ਵੀ ਮੈਂ ਬਾਦਲਾਂ ਦੀ ਪਾਰਟੀ ਵਿੱਚ ਬੈਠਾ। ਉਹ ਕਹਿੰਦਾ ਸੁਖਬੀਰ ਮੁਰਦਾਬਾਦ। ਫਿਰ ਉਹਨੂੰ ਰੋਕਿਆ, ਕਹਿੰਦਾ ਨਹੀਂ ਭਰਾਵਾ, ਸੁਖਬੀਰ ਕਹਿੰਦੇ ਜਿੰਦਾਬਾਦ ਕਹਿ। ਜਾਣੀ ਕਿ ਆਹ ਹਾਲਾਤ ਇਹਨਾਂ ਚਮਚਿਆਂ ਦੇ ਤੇ ਬਾਦਲਾਂ ਦੇ, ਸੁਖਬੀਰ ਬਾਦਲ ਦੇ ਹੋਏ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।